ਤੁਸੀਂ ਸਰਕਾਰਾਂ ਦੇ ਲਈ ਕੁਝ ਨਹੀਂ ਹੋ, ਕੀੜੇ ਮਕੌੜੇ, ਵੱਧ ਤੋਂ ਵੱਧ ਕਾਕਰੋਚ। ਜਦੋਂ ਜੀ ਕੀਤਾ ਫਨੈਲ ਦਾ ਛਿੱਟਾ ਮਾਰ ਕੇ ਮੁਕਾ ਲਏ, ਜਦੋਂ ਜੀ ਕੀਤਾ ਗੁੜ ਦੀ ਰੋੜੀ ਰੱਖ ਕੇ ਬੁਲਾ ਲਏ। ਜੇ ਬਾਹਲੇ ਹੋ ਗਏ ਤੇ ਹੜ੍ਹ ਆ ਜਾਂਦੇ ਨੇ, ਤੇ ਜੇ ਹੋਰ ਵੀ ਤੰਗ ਕਰਦੇ ਹੋ ਤਾਂ ਇਹਨਾਂ ਕੋਲ ਪ੍ਰਵਾਸੀ ਮਜ਼ਦੂਰਾਂ ਦੇ ਨਾਮ ਦੇ ਉੱਪਰ ਬਾਹੂਬਲੀ ਵੀ ਨੇ, ਜਿਨ੍ਹਾਂ ਨੂੰ ਵੋਟਾਂ ਦੇ ਕੇ ਇਹਨਾਂ ਨੇ Punjab ਦੇ ਵਿੱਚ ਬਿਠਾਇਆ ਹੋਇਆ। ਨਹੀਂ ਤਾਂ ਹੁਣ ਤੱਕ ਬਾਕੀ ਸੂਬਿਆਂ ਵਾਂਗ Punjab ਵਿਧਾਨ ਸਭਾ ਦੇ ਵਿੱਚ ਐਕਟ ਪਾਸ ਨਾ ਹੋ ਗਿਆ ਹੁੰਦਾ ਕਿ ਪ੍ਰਵਾਸੀ ਜਿੰਨਾ ਮਰਜ਼ੀ ਕੋਈ ਨੌਕਰੀ ਕਰਨ ਲਈ, ਕੋਈ ਸਰਵਿਸਿਜ਼ ਦੇਣ ਲਈ Punjab ਦੇ ਵਿੱਚ ਆਵੇ, ਉਹਦਾ ਆਧਾਰ Punjab ਦਾ ਨਹੀਂ ਬਣੇਗਾ, ਉਹਦਾ ਵੋਟਰ ਕਾਰਡ Punjab ਦਾ ਤਾਂ ਬਿਲਕੁਲ ਹੀ ਨਹੀਂ ਬਣੇਗਾ ਤੇ ਉਹਦਾ ਰਾਸ਼ਨ ਕਾਰਡ ਵੀ ਨਹੀਂ ਬਣੇਗਾ। ਪਰ ਉਹ ਤਾਂ ਇੱਥੇ ਵੱਡੀਆਂ ਜਾਇਦਾਦਾਂ ਬਣਾ ਰਹੇ ਨੇ, ਜਾਅਲੀ ਵੋਟਾਂ ਇਹਨਾਂ ਲਈ ਪੈ ਰਹੀਆਂ ਨੇ। ਇਹ ਮੈਂ ਕਿਉਂ ਗੱਲਾਂ ਕਰ ਰਿਹਾ? ਕਿਉਂਕਿ ਦੁਆਬੇ ਦੇ ਵਿੱਚ ਇੱਕ ਪੰਜ ਸਾਲ ਦੇ ਮਾਸੂਮ ਲੜਕੇ ਦੇ ਨਾਲ ਇੱਕ ਭਈਏ ਨੇ ਬਦਫੈਲੀ ਤਾਂ ਕੀਤੀ ਕੀਤੀ ਹੈ, ਉਸ ਤੋਂ ਬਾਅਦ ਉਸ ਦੇ ਨਿੱਜੀ ਅੰਗਾਂ ਨੂੰ ਲੋਹੇ ਨਾਲ ਪਾੜਿਆ ਵੀ ਦੱਸਿਆ ਜਾਂਦਾ ਤੇ ਉਹਦੀ ਪੈਂਟ ਦੇ ਨਾਲ ਉਹਦਾ ਗਲ ਘੁੱਟ ਕੇ ਉਹਦਾ ਕਤਲ ਵੀ ਕੀਤਾ। ਉਹ ਪੰਜ ਸਾਲ ਦਾ ਮਾਸੂਮ ਕੀ ਗੁਰਦੁਆਰੇ ਇਸ ਲਈ ਮੱਥਾ ਟੇਕਣ ਗਿਆ ਸੀ ਕਿ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇਗਾ, ਔਰ ਉਸ ਦੀ ਲਾਸ਼ ਨੂੰ ਨੇੜਲੇ ਇੱਕ ਸ਼ਮਸ਼ਾਨ ਘਾਟ ਦੇ ਨੇੜੇ ਸਿੱਟ ਦਿੱਤਾ ਤਾਂ ਕਿ ਦੇਖਣ ਵਾਲਿਆਂ ਨੂੰ ਇਹ ਲੱਗੇ ਕਿ ਸ਼ਾਇਦ ਬਲੀ ਦਿੱਤੀ ਗਈ ਹੈ। ਪਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਡਾਕਟਰਾਂ ਨੇ ਸੰਕੇਤ ਦਿੱਤੇ ਨੇ ਕਿ ਬੱਚੇ ਨਾਲ ਬਦਫੈਲੀ ਹੋਈ ਹੈ, ਔਰ ਜੋ ਵੀਡੀਓ ਰਿਕਾਰਡਿੰਗਸ ਵੀ ਦਿਖ ਰਹੀਆਂ ਨੇ, ਜਿਸ ਤਰੀਕੇ ਨਾਲ ਉਹ ਬੱਚੇ ਨੂੰ ਆਪਣੇ ਸਕੂਟਰ ਤੇ ਬਿਠਾ ਕੇ ਖੁਸ਼ੀ-ਖੁਸ਼ੀ ਲਿਜਾ ਰਿਹਾ ਸੀ, ਉਸ ਦੇ ਨਾਲ ਉਸ ਦੇ ਦਿਲ ਦੇ ਵਿੱਚ ਜੋ ਗੰਦੀਆਂ ਭਾਵਨਾਵਾਂ ਪੈਦਾ ਹੋ ਰਹੀਆਂ ਨੇ ਉਹ ਉਜਾਗਰ ਨੇ। ਅੱਜ ਇਹ ਵਿਸ਼ਾ ਜ਼ਰੂਰੀ ਹੋ ਗਿਆ ਸੀ, Migrant Labor. Punjab ਦੇ ਮੀਡੀਆ ਵੱਲੋਂ ਇੱਕ ਐਸਾ ਸੱਚ ਜੋ ਸਰਕਾਰਾਂ ਦੇ ਆਖਣ ਦੇ ਉੱਪਰ ਲੁਕੋ ਲਿਆ ਗਿਆ। ਸੋਚੋ, ਕਾਤਲ ਤੁਹਾਡੇ ਘਰ ਦੇ ਬਾਹਰ ਬੈਠਾ ਤੇ ਤੁਹਾਡੇ ਨਿਆਣੇ ਉਹਦੇ ਨਾਲ ਖੇਡ ਰਹੇ ਨੇ ਤੇ ਉਹ ਇੱਕ ਨਿਆਣੇ ਨੂੰ ਚੀਜ਼ੀ ਦਵਾਉਣ ਦੇ ਬਹਾਨੇ ਨਾਲ ਲਿਜਾ ਕੇ ਉਸ ਨਿਆਣੇ ਨਾਲ ਬਦਫੈਲੀ ਕਰੇ ਤੇ ਉਹਨੂੰ ਮਾਰ ਦੇਵੇ। ਹੁਣ ਜ਼ਿੰਮੇਵਾਰੀ ਕੀ ਸਿਰਫ ਮਾਂ-ਬਾਪ ਦੀ ਹੈ? ਕੀ ਸਿਰਫ ਸਮਾਜ ਦੀ ਹੈ? ਸਾਡੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ? ਉਹਨਾਂ ਬੱਚਿਆਂ ਨੂੰ ਸੇਫ ਕਿਵੇਂ ਕਰੀਏ? ਪਰ ਮਾਹੌਲ ਉਦੋਂ ਖਤਰਨਾਕ ਹੋ ਜਾਂਦਾ ਭਲਿਓ ਲੋਕੋ, ਜਦੋਂ ਮੀਡੀਆ ਅਤੇ ਸਰਕਾਰ ਇਹ ਚੁੱਪੀ ਸਾਧ ਕੇ ਅਣਦੇਖਾ ਕਰਨ ਲੱਗ ਜਾਂਦੇ ਨੇ। ਮੈਂ ਗੁਰਮਿੰਦਰ ਸਿੰਘ ਸਮਦ, ਤੁਸੀਂ ਵੇਖ ਰਹੇ ਹੋ ਸੰਵਾਦ ਅੱਠ ਅੱਠ ਨਿਊਜ਼। ਕਰ ਲੈਣਾ ਸਬਸਕ੍ਰਾਈਬ ਜਨਾਬ। ਆਪਾਂ ਅੱਜ ਗੱਲ ਕਰਾਂਗੇ Punjab ਵਿੱਚ ਆਉਣ ਵਾਲੇ ਬਾਹਰੀ ਮਜ਼ਦੂਰਾਂ ਦੀ ਅਸਲੀਅਤ ਦੀ, ਉਹਨਾਂ ਦੁਆਰਾ ਕੀਤੇ ਗਏ ਅਪਰਾਧਾਂ ਦੀ ਅਤੇ ਸਰਕਾਰ ਦੀ ਭੂਮਿਕਾ ਦੀ। ਇਹ ਮਹਿਜ਼ ਇੱਕ ਅਪਰਾਧ ਦੀ ਕਹਾਣੀ ਨਹੀਂ ਹੈ, ਇਹ ਪੂਰੀ Punjabi ਜ਼ਿੰਦਗੀ ਨੂੰ ਆਏ ਖਤਰੇ ਦੀ ਕਹਾਣੀ ਹੈ, ਜਿਸ ਨੂੰ ਅਸੀਂ ਆਪਣੇ ਆਪ ਆਪਣੇ ਘਰੇ ਵਾੜਿਆ। ਉੱਤਰ ਪੱਛਮ Punjab ਦੇ ਇੱਕ ਛੋਟੇ ਜਿਹੇ ਪਿੰਡ, ਮੈਂ ਦੁਆਬੇ ਵਿੱਚ ਪਹਿਲਾਂ ਵੀ ਕਿਹਾ ਸੀ, ਇੱਕ ਪੰਜ ਸਾਲ ਦਾ ਬੱਚਾ, ਮੈਂ ਉਸ ਦਾ ਨਾਮ ਜ਼ਿੰਦਗੀ ਰੱਖਿਆ। ਪੱਤਰਕਾਰੀ ਦੀ ਨੈਤਿਕਤਾ ਨੂੰ ਬਰਕਰਾਰ ਰੱਖਣ ਲਈ ਬੱਚੇ ਤੇ ਜਗ੍ਹਾ ਦਾ ਨਾਮ ਲੈਣਾ ਠੀਕ ਨਹੀਂ, ਸੋ ਮੈਂ ਨਹੀਂ ਲਵਾਂਗਾ। ਹਾਲਾਂਕਿ ਮੈਨੂੰ ਪਤਾ ਕਿ Punjabi ਮੀਡੀਆ ਨੇ ਉਹਨਾਂ ਦੀ ਜਾਣਕਾਰੀ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ। ਜ਼ਿੰਦਗੀ ਬੇਟਾ ਰੋਜ਼ ਆਪਣੇ ਪਿੰਡ ਦੇ ਗੁਰਦੁਆਰੇ ਜਾ ਕੇ ਆਪਣੀ ਭੈਣ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਖੇਡਦਾ ਸੀ। ਆਪਣੀ ਭੈਣ, ਆਪਣੇ ਦੋਸਤਾਂ ਨਾਲ ਖੁਸ਼ ਰਹਿੰਦਾ ਸੀ। ਉਸ ਦਿਨ ਵੀ ਜ਼ਿੰਦਗੀ ਆਪਣੀ ਭੈਣ ਦਾ ਹੱਥ ਫੜ ਕੇ ਗੁਰਦੁਆਰੇ ਜਾਂਦਾ। ਅੰਦਰ ਜਦੋਂ ਪਾਠ ਸ਼ੁਰੂ ਹੋ ਜਾਂਦਾ, ਭੈਣ ਵੱਡੀ ਅੰਦਰ ਚਲੀ ਜਾਂਦੀ ਹੈ, ਲੇਕਿਨ ਜ਼ਿੰਦਗੀ ਬਾਹਰ ਆਪਣੇ ਦੋਸਤਾਂ ਨਾਲ ਖੇਡਣ ਵਿੱਚ ਮਸਰੂਫ ਹੋ ਜਾਂਦਾ। ਤੇ ਉਹ ਕਾਤਲ ਜੋ ਕਈ ਦਿਨਾਂ ਤੋਂ ਉਸ ਬੱਚੇ ਦੇ ਉੱਪਰ ਨਜ਼ਰ ਰੱਖ ਰਿਹਾ ਸੀ, ਕਈ ਮਹੀਨਿਆਂ ਤੋਂ, ਉਹਨੂੰ ਬੁਲਾਉਂਦਾ ਕਿ ਉਸ ਦੇ ਸਕੂਟਰ ਨੂੰ ਧੱਕਾ ਲਾਵੇ। ਫਿਰ ਅੱਗੇ ਜਾ ਕੇ ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ, ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਦੇ ਵਿੱਚ ਦਿਖਦਾ ਕਿ ਉਸ ਨੂੰ ਫਿਰ ਉਹ ਸਕੂਟਰ ਤੇ ਅੱਗੇ ਖੜ੍ਹਾ ਕਰ ਲੈਂਦਾ। ਬੱਚਾ ਜ਼ਿੰਦਗੀ ਇਸ਼ਾਰੇ ਕਰ ਰਿਹਾ ਕਿ ਉਸ ਦਾ ਘਰ ਇੱਧਰ ਨਹੀਂ ਜਿੱਧਰ ਉਹ ਲੈ ਕੇ ਜਾ ਰਿਹਾ, ਦੂਜੇ ਪਾਸੇ ਆ। ਪਰ ਉਸ ਤੋਂ ਬਾਅਦ ਬੱਚਾ ਗੁਆਚ ਗਿਆ, ਸਾਰਾ ਪਿੰਡ ਇਕੱਠਾ ਹੋ ਗਿਆ।
ਪਿੰਡ ਮੈਂ ਜਾਣ ਬੁੱਝ ਕੇ ਕਹਿ ਰਿਹਾ, ਕੁਝ ਨਹੀਂ ਲੱਭਿਆ। ਫਿਰ ਅਗਲੇ ਦਿਨ ਉਸ ਦੀ ਲਾਸ਼ ਪਿੰਡ ਦੇ ਸ਼ਮਸ਼ਾਨ ਘਾਟ ਦੇ ਕੋਲੋਂ ਲੱਭੀ। ਹਾਲ ਦੁਹਾਈ ਮਚ ਜਾਂਦੀ ਹੈ ਚਾਰੇ ਪਾਸੇ। ਡਾਕਟਰ ਸਰਕਾਰੀ ਪੋਸਟਮਾਰਟਮ ਤੋਂ ਬਾਅਦ ਦੱਸਦੇ ਨੇ ਕਿ ਜ਼ਿੰਦਗੀ ਦੇ ਨਾਲ ਵਹਿਸ਼ੀ ਤਰੀਕੇ ਦਾ ਬਦਫੈਲੀ ਤਾਂ ਕੀਤੀ ਗਈ, ਬਾਅਦ ਵਿੱਚ ਕਤਲ ਕੀਤਾ ਗਿਆ। ਪੁਲਿਸ ਨੇ ਦੋਸ਼ੀ ਫੜ ਲਏ, ਦੋ ਤਿੰਨ ਦਿਨ ਦਾ ਰਿਮਾਂਡ ਵੀ ਮਿਲ ਗਿਆ। ਪਰ ਜਦੋਂ ਬੱਚੇ ਦੀ ਲੋਥ ਉਹਦੇ ਬਾਪ ਦੇ ਹੱਥ ਆਉਂਦੀ ਹੈ ਤਾਂ ਸਾਰਾ ਸਰੀਰ ਖੂਨ ਨਾਲ ਲਿਬੜਿਆ ਹੋਇਆ ਸੀ। ਉਹਦੀ ਪੈਂਟ ਨਾਲ ਗਲਾ ਘੁੱਟ ਕੇ ਮਾਰਿਆ ਦੱਸਿਆ ਜਾਂਦਾ ਤੇ ਮਾਰਨ ਤੋਂ ਪਹਿਲਾਂ ਉਹਨੂੰ ਬੇਰਹਿਮੀ ਨਾਲ ਕੁੱਟਿਆ ਗਿਆ ਲੋਹੇ ਨਾਲ। ਹੁਣ ਸ਼ਹਿਰਾਂ ਪਿੰਡਾਂ ਦੇ ਵਿੱਚ ਸੰਸਥਾਵਾਂ ਜਲੂਸ ਕੱਢੀ ਜਾਣਗੀਆਂ, ਭਈਏ ਭਜਾਓ, ਭਈਏ ਮਾਰੋ। ਕੀ ਸਾਰੇ ਹੀ ਭਈਏ ਮਾੜੇ ਹੁੰਦੇ ਨੇ? ਕੀ ਸਾਰੇ ਹੀ ਬਦਫੈਲੀਆਂ ਕਰਦੇ ਨੇ? ਇਸ ਤਰ੍ਹਾਂ ਤਾਂ ਨਹੀਂ ਹੁੰਦਾ। ਜਦੋਂ ਲੋਕਾਂ ਨੇ ਸ਼ਹਿਰ ਦੇ ਸਭ ਤੋਂ ਮੁਅੱਜ਼ਜ਼ ਪ੍ਰਧਾਨ ਨੂੰ ਸਵਾਲ ਕੀਤਾ ਕਿ ਇਹ ਕਿਵੇਂ ਹੋ ਸਕਦਾ, ਸ਼ਹਿਰ ਦੀਆਂ ਬਾਹਰ-ਬਾਹਰ, ਪਿੰਡਾਂ ਦੇ ਬਾਹਰ-ਬਾਹਰ ਝੁੱਗੀਆਂ ਪਈਆਂ ਨੇ, ਮਰਜ਼ੀ ਨਾਲ ਲੋਕ ਇਕੱਠੇ ਹੋ ਕੇ ਰਹਿੰਦੇ ਨੇ, ਜੇ ਕੋਈ ਜਾ ਕੇ ਬੋਲਦਾ ਤਾਂ ਇਕੱਠੇ ਹੋ ਕੇ ਕੁੱਟ ਕੇ ਕੁੱਟਣ ਨੂੰ ਪੈ ਜਾਂਦੇ ਨੇ। ਉਹਦੇ ਕੋਲੇ ਕੋਈ ਜਵਾਬ ਨਹੀਂ ਸੀ। ਇਹ ਤੋਂ ਪਹਿਲਾਂ ਆਪਾਂ ਗੱਲ ਅੱਗੇ ਤੋਰੀਏ, ਮੈਂ ਫੇਰ ਇੱਕ ਵਾਰ ਬੇਨਤੀ ਕਰਦੇ ਹਾਂ ਕਿ ਯਾਰ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲਿਓ, ਵੀਡੀਓ ਪੂਰਾ ਦੇਖਿਓ ਅੰਤ ਤੱਕ। ਜੇਕਰ ਤੁਸੀਂ ਵਾਕਿਆ ਹੀ ਆਪਣੇ ਬੱਚਿਆਂ ਦੇ ਪ੍ਰਤੀ ਸੁਹਿਰਦ ਹੋ ਤਾਂ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਸਿਰਫ Punjab ਆਉਣ ਵਾਲੇ ਪ੍ਰਵਾਸੀ ਅਪਰਾਧ ਨਹੀਂ ਕਰਦੇ, ਸਾਡੇ ਆਪਣੇ ਮਾਤੜ ਜਿਹੜੇ ਕੈਨੇਡਾ ਗਏ ਨੇ ਪ੍ਰਵਾਸੀ ਬਣ ਕੇ, ਉਹਨਾਂ ਵਿੱਚ ਵੀ ਇਹ ਪ੍ਰਵਿਰਤੀ ਪਾਈ ਜਾਂਦੀ ਹੈ। ਪਰ ਮੈਂ ਇਸ ਬੱਚੇ ਦੇ ਲਈ ਕਿਸੇ ਹੋਰ ਨੂੰ ਕਾਤਲ ਨਹੀਂ ਮੰਨਦਾ। ਜੇ ਮੈਂ ਦੇਖਾਂ ਉੱਨੀ ਸੌ ਨੱਬੇ ਦਾ ਦਹਾਕਾ, ਸ਼ੁਰੂਆਤੀ ਦੌਰਾਨ ਦੌਰਾਨ ਛੋਟੀਆਂ-ਮੋਟੀਆਂ ਚੋਰੀਆਂ ਦੇ, ਛੋਟੇ-ਮੋਟੇ ਝਗੜੇ ਦੇ, ਭਈਆਂ ਦੇ ਖਬਰਾਂ ਮਿਲਦੀਆਂ ਨੇ। ਫਿਰ ਦੋ ਹਜ਼ਾਰ ਦੇ ਵਿੱਚ ਲੁਧਿਆਣੇ ਤੇ Jalandhar ਵਿੱਚ ਚੋਰੀਆਂ ਤੇ ਮਾਮੂਲੀ ਹਮਲਿਆਂ ਦੀਆਂ ਚਰਚਾਵਾਂ ਹੁੰਦੀਆਂ ਨੇ। ਦੋ ਹਜ਼ਾਰ ਇਸੇ ਤਰੀਕੇ ਨਾਲ ਚੱਲਦੇ ਚੱਲਦੇ ਦਹਾਕਾ ਲੰਘ ਜਾਂਦਾ, ਲੇਕਿਨ ਦੋ ਹਜ਼ਾਰ ਦਸ ਤੋਂ ਬਾਅਦ ਪੇਂਡੂ Punjab ਦੇ ਵਿੱਚ ਪ੍ਰਵਾਸੀਆਂ ਦੁਆਰਾ ਕੀਤੇ ਗਏ ਕਤਲ ਸਾਹਮਣੇ ਆਉਂਦੇ ਨੇ। ਦੋ ਹਜ਼ਾਰ ਸਤਾਰਾਂ ਵਿੱਚ ਤਾਂ ਫਿਰ ਜਿਨਸੀ ਹਮਲੇ ਸਾਹਮਣੇ ਆਉਂਦੇ ਨੇ, ਛੋਟੀਆਂ-ਮੋਟੀਆਂ ਧੋਖਾ ਧੜੀਆਂ, ਧੱਕੇਸ਼ਾਹੀਆਂ ਇਹ ਵੀ ਨਜ਼ਰ ਆਉਂਦੀਆਂ ਨੇ। ਦੋ ਹਜ਼ਾਰ ਵੀਹ ਤੱਕ ਚੋਰੀਆਂ, ਧੋਖੇ ਧੜੀਆਂ, ਕਤਲ, ਲੁੱਟਾਂ ਖੋਹਾਂ, ਜਬਰੀ ਵਸੂਲੀ। ਦੋ ਹਜ਼ਾਰ ਬਾਈ ਦੇ ਵਿੱਚ ਵੀ ਪੰਜ ਸਾਲ ਦੇ ਬੱਚੇ ਦਾ ਕਤਲ ਹੁੰਦਾ। ਦੋ ਹਜ਼ਾਰ ਤੇਈ ਵਿੱਚ ਮੀਡੀਆ ਤਾਂ ਬਹੁਤ ਨਹੀਂ ਦਿਖਾਉਂਦਾ, ਕਿਉਂਕਿ ਇਹਨਾਂ ਦੇ ਕੀਤੇ ਅਪਰਾਧਾਂ ਨੂੰ ਮੀਡੀਆ ਸਾਈਡ 'ਤੇ ਕਰਕੇ ਛੱਡ ਦਿੰਦਾ, ਕਿਉਂਕਿ ਇਹਨਾਂ ਖਬਰਾਂ ਨੂੰ ਰੋਕਣ ਦਾ ਉਹਨਾਂ ਨੂੰ ਇਸ਼ਤਿਹਾਰ ਨਹੀਂ ਮਿਲੇਗਾ। ਸੋ ਉੱਨੀ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲਗਾਤਾਰ ਛੋਟੇ ਵੱਡੇ ਅਪਰਾਧ, ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਬਹੁਤੇ ਅਪਰਾਧ ਜਿਹੜੇ ਪ੍ਰਵਾਸੀਆਂ ਵੱਲੋਂ ਕੀਤੇ ਜਾਂਦੇ ਨੇ, ਉਹ ਰਜਿਸਟਰ ਹੀ ਨਹੀਂ ਕਰਵਾਉਣ ਜਾਂਦਾ ਕੋਈ ਥਾਣੇ ਵਿੱਚ। ਸੋ ਇਹ ਇੱਕ ਵੱਡੀ ਗੱਲ ਹੈ ਕਿ ਉਹਨਾਂ ਦੇ ਅਪਰਾਧ ਉੱਥੇ ਪਹੁੰਚਦੇ ਨਹੀਂ। ਭਈਏ ਜ਼ਿਆਦਾ ਇੱਟਾਂ ਦੇ ਭੱਠਿਆਂ 'ਤੇ ਉਸਾਰੀ ਦਾ ਕੰਮ ਕਰਦੇ ਨੇ। ਇਸ ਵੇਲੇ ਜਿਹੜਾ ਸਾਡਾ ਭੱਠਿਆਂ ਦਾ ਕੰਮ ਆ Punjab ਦੇ ਵਿੱਚ, ਉਹਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੇਬਰ ਪ੍ਰਵਾਸੀ ਮਜ਼ਦੂਰਾਂ ਦੀ ਆ, ਔਰ ਖੇਤੀਬਾੜੀ ਦੇ ਵਿੱਚ ਵੀ ਅੱਸੀ ਪਰਸੈਂਟ ਲੇਬਰ ਪ੍ਰਵਾਸੀ ਮਜ਼ਦੂਰਾਂ ਦੀ ਆ। ਉਦਯੋਗਿਕ ਫੈਕਟਰੀਆਂ ਦੇ ਵਿੱਚ ਨੱਬੇ ਪਰਸੈਂਟ ਲੇਬਰ ਪ੍ਰਵਾਸੀ ਮਜ਼ਦੂਰਾਂ ਦੀ ਆ। ਜਿਹੜੇ ਟਰੱਕ ਚੱਲ ਪਏ ਨੇ, ਆਟੋ ਚੱਲ ਪਏ ਨੇ, ਆਵਾਜਾਈ ਦੇ ਵਿੱਚ ਵੀ ਤੀਹ ਪੈਂਤੀ ਪਰਸੈਂਟ ਪ੍ਰਵਾਸੀ ਲੇਬਰ ਵੜ ਚੁੱਕੀ ਹੈ। ਆਪਾਂ ਅਸਲੀ ਗੱਲ ਕਰਦੇ ਹਾਂ। ਸੋਚੋ, ਇੱਕ ਮਾਸੂਮ ਜ਼ਿੰਦਗੀ ਦੇ ਕਤਲ ਵਰਗੇ ਗੰਭੀਰ ਮਾਮਲੇ ਵਿੱਚ ਵੀ ਕਈ ਚੈਨਲ ਖਬਰ ਨੂੰ ਛੋਟਾ ਕਰਕੇ ਦੱਸ ਰਹੇ ਨੇ। ਮਤਲਬ ਛੋਟੀ ਜਿਹੀ ਰਿਪੋਰਟ ਬਣਾ ਦਿਓ, ਖਬਰ ਮਰ ਜਾਊਗੀ, ਕਿਉਂਕਿ ਸਹਾ- ਜਿਹੜਾ ਸਿਆਸੀ ਰਾਜਾ ਬੈਠਾ Punjab ਦਾ, ਉਹਦੇ ਲਈ ਇਹ ਮਾਹੌਲ ਠੀਕ ਨਹੀਂ ਕਿ ਕੋਈ ਇਹੋ ਜਿਹੀ ਖਬਰ ਪੈਦਾ ਹੋਵੇ ਤੇ ਸੋਸ਼ਲ ਮੀਡੀਆ ਦੇ ਵਿੱਚ ਵੱਡੀ ਹੋਵੇ, ਜਿਹਦੇ ਲਈ ਸਰਕਾਰ ਨੂੰ ਵੱਡੇ ਪੱਧਰ ਤੇ ਜਵਾਬਦੇਹ ਹੋਣਾ ਪਵੇ। ਕਿਉਂਕਿ ਜੇ ਇਹੀ ਘਟਨਾ ਚੰਦ ਦਿਨ ਪਹਿਲਾਂ ਹੋ ਜਾਂਦੀ ਤਾਂ ਸਰਕਾਰ ਉਸ ਖਬਰ ਨੂੰ ਆਪਣੇ ਚੈਨਲਾਂ ਦੇ ਉੱਪਰ ਉਸੇ ਤਰੀਕੇ ਨਾਲ ਚਲਵਾਉਂਦੀ ਜਿਵੇਂ ਪਠਾਨ ਮਾਜਰੇ ਦੀ ਖਬਰ ਚੱਕੀ ਗਈ। ਉਦੋਂ ਲੋੜ ਸੀ, ਕਿਉਂਕਿ ਉਦੋਂ ਉਹ ਚਾਹੁੰਦੇ ਸੀ ਕਿ ਸਰਕਾਰ ਜਿਹੜੀ ਹੜ੍ਹਾਂ ਦੀ ਮਾਰ Punjab ਦੇ ਉੱਤੇ ਆਈ ਵੀ ਹੈ, ਉਹ Punjab ਸਰਕਾਰ ਤੋਂ ਤਾਂ ਕੁਝ ਹੋ ਨਹੀਂ ਰਿਹਾ, ਮੁੱਖ ਮੰਤਰੀ ਤਾਂ ਰਜਾਈ ਦੱਬ ਕੇ ਹਸਪਤਾਲ ਵਿੱਚ ਪੈ ਗਿਆ। ਉਹ ਫਿਰ ਗੋਦੀ ਮੀਡੀਆ ਨੂੰ ਕਹਿ ਰਹੇ ਸੀ ਕਿ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਚੱਕੋ ਜਿਹਦੇ ਨਾਲ ਲੋਕਾਂ ਦਾ ਧਿਆਨ ਹੜ੍ਹਾਂ ਤੋਂ ਹਟੇ। ਉਦੋਂ ਇਹ ਖਬਰ ਨਹੀਂ ਆਈ। ਤੁਸੀਂ ਇਹ ਦੇਖ ਲਓ, ਆਹ ਲਾਲ ਕੇ ਦੀ ਤਰਨ ਤਾਰਨ ਵਾਲੇ ਦੀ ਖਬਰ ਕਿੰਨੀ ਕੁ ਚੱਲ ਰਹੀ ਹੈ, ਪਰ ਲੇਕਿਨ ਪਠਾਨ ਮਾਜਰੇ ਦੀ ਖਬਰ ਕਿੰਨੀ ਚੱਲੀ ਸੀ, ਕਿਉਂਕਿ ਉਦੋਂ ਸਰਕਾਰ ਨੂੰ ਲੋੜ ਸੀ, ਗੋਦੀ ਮੀਡੀਆ ਨੇ ਉਹ ਖਬਰ ਚੱਕੀ। ਇਹ ਸਪਾਂਸਰਡ ਦਬਾਅ, ਸਪਾਂਸਰਡ ਰਿਲੇਸ਼ਨਸ ਨੇ, ਸਰਕਾਰ ਦਾ ਪੈਸਾ ਤੇ ਮੀਡੀਆ ਦੇ ਗਲ ਵਿੱਚ ਕੁੱਤਿਆਂ ਵਾਂਗੂ ਪੱਟੇ ਪਾਏ ਹੋਏ ਨੇ, ਤੇ ਉਹ ਜਦੋਂ ਮਾਲਕ ਕਹਿੰਦਾ ਭੌਂਕ ਤੇ ਫਿਰ ਉਹ ਭੌਂਕਦੇ ਨੇ। Punjab ਸਰਕਾਰ ਦੇ ਕੋਲ ਕੋਈ ਰਿਕਾਰਡ ਨਹੀਂ। ਤੁਸੀਂ ਇਹ ਦੇਖੋ ਵੀ ਪੁਲਿਸ ਨੇ ਤਾਂ ਬਹੁਤ ਤਕੜੀ ਜਾਂਚ ਕੀਤੀ ਕਿ ਓਵਰਨਾਈਟ ਚਾਰਜ ਕੀਤਾ, ਫੜ ਲਿਆ ਅਪਰਾਧੀ, ਪਰ ਗੱਲ ਇਹ ਆ ਕਿ ਸਰਕਾਰ ਦੀ ਜ਼ਿੰਮੇਵਾਰੀ ਸਿਰਫ ਅਪਰਾਧੀ ਫੜ ਕੇ ਦੇਣ ਤੱਕ ਆ। ਜਿਹੜਾ ਬਾਹਰੀ ਮਜ਼ਦੂਰ ਆਸਾਨੀ ਨਾਲ ਜ਼ਮੀਨ ਖਰੀਦ ਸਕਦਾ, ਕਾਰਡ ਲੈ ਸਕਦਾ, ਸਿਆਸੀ ਲਾਭ ਲੈ ਸਕਦਾ, ਮਜ਼ਦੂਰਾਂ ਦੇ ਗਰੁੱਪ ਬਣ ਗਏ ਨੇ, ਐਸੋਸੀਏਸ਼ਨਸ ਬਣ ਗਈਆਂ ਨੇ। ਲੁਧਿਆਣੇ ਜਾ ਕੇ ਦੇਖੋ ਤੁਸੀਂ, ਓਏ ਤਾਂ ਕਹਿ ਕੇ ਦੇਖੋ, ਪੱਗ ਲਾਹੁਣ ਤੱਕ ਜਾਂਦੇ ਨੇ, ਲਾਹ ਦਿੰਦੇ ਨੇ। ਤੁਸੀਂ ਸੋਚ ਰਹੇ ਹੋ ਕਿ ਅਖੀਰ ਇਹ ਸਭ ਕਿਉਂ? ਅਸਲ ਵਿੱਚ ਸਥਾਨਕ Punjabi ਮਜ਼ਦੂਰ ਹੁਣ ਬਹੁਤ ਵੱਡੇ, ਗੰਦੇ, ਔਖੇ, ਭਿਆਨਕ ਕੰਮਾਂ ਤੋਂ ਕਿਨਾਰਾ ਕਰ ਗਏ ਨੇ। ਇੱਕ ਵੈਕਿਊਮ ਬਣ ਗਿਆ ਤੇ ਇਸ ਵੈਕਿਊਮ ਨੂੰ, ਇਸ ਜਗ੍ਹਾ ਨੂੰ ਪ੍ਰਵਾਸੀ ਮਜ਼ਦੂਰਾਂ ਨੇ ਆ ਕੇ ਭਰ ਦਿੱਤਾ। ਇਹ ਆਉਣ ਲੱਗੇ, ਆਉਂਦੇ ਹੀ ਰਹੇ, ਆਈ ਜਾਂਦੇ ਨੇ, ਬਿਨਾਂ ਕਿਸੇ ਦੀ ਮਰਜ਼ੀ ਦੇ ਬੈਠ ਜਾਂਦੇ ਨੇ। ਸੰਖਿਆ ਵਧਣ ਤੇ ਇਹਨਾਂ ਦਾ ਦਬਦਬਾ ਵੱਧ ਜਾਂਦਾ, ਫਿਰ ਇੱਕ ਲੋਕਲ ਨੇਤਾਵਾਂ ਲਈ ਵੋਟਾਂ ਦਾ ਕੰਮ ਕਰਦੇ ਨੇ ਤੇ ਵੋਟਰ ਕਾਰਡ ਬਣ ਜਾਂਦੇ ਨੇ, ਆਧਾਰ ਕਾਰਡ ਬਣ ਜਾਂਦੇ ਨੇ, ਸ਼ਰਾਬਾਂ ਚੱਲਦੀਆਂ ਨੇ। ਮਤਲਬ ਕਿ ਜਿੰਨਾ ਅੱਜ Punjab ਦੇ ਵਿੱਚ ਜਰਦਾ, ਜਿੰਨਾ ਪੁੜੀਆਂ ਆਈਆਂ ਨੇ Punjab ਨੂੰ, ਇਹਨਾਂ ਦੀ ਦੇਣ ਆ, ਕਿਉਂਕਿ ਉਹ ਇਹਨਾਂ ਦਾ ਲਾਈਫ ਸਟਾਈਲ ਆ ਤੇ ਇਹ ਉਹ ਨਾਲ ਲੈ ਕੇ ਆਏ ਨੇ। ਇਹ ਕਾਨੂੰਨ ਦੀ ਕਮਜ਼ੋਰੀ, ਸਮਾਜ ਦੀ, ਮੀਡੀਆ ਦੀ ਅਸਫਲਤਾ ਦਾ ਸੰਗਮ ਹੈ ਜਨਾਬ। ਜਦੋਂ ਮੀਡੀਆ ਸੱਚ ਨਹੀਂ ਦਿਖਾਉਂਦਾ, ਸਰਕਾਰ ਉਸ ਨੂੰ ਨਿਯੰਤਰਣ ਨਹੀਂ ਕਰਦੀ, ਤੇ ਫਿਰ ਘਟਦੀਆਂ ਘਟਦੀਆਂ ਘਟਨਾਵਾਂ ਬਹੁਤ ਭਿਆਨਕ ਘਟ ਜਾਂਦੀਆਂ ਨੇ। ਸਾਡੇ ਸਮਾਜ ਦੀ ਸਥਿਰਤਾ, ਸੁਰੱਖਿਆ ਲਈ ਸਭ ਤੋਂ ਵੱਡਾ ਸਵਾਲ ਬਣ ਜਾਂਦੀਆਂ ਨੇ ਕਿ ਅਸੀਂ ਤਾਂ ਕਾਤਲਾਂ ਨੂੰ ਜਗ੍ਹਾ ਨਹੀਂ ਦੇ ਰਹੇ, ਮਤਲਬ ਕਿ ਅਸੀਂ ਬਦਲਾਖੋਰਾਂ ਦੇ ਨਿਸ਼ਾਨੇ ਤੇ ਰਹਿ ਕੇ ਜਿਉਣਾ ਹੈ, ਜਾਂ ਫਿਰ ਆਪੋ ਆਪਣੇ ਪਿੰਡਾਂ, ਪੰਚਾਇਤਾਂ, ਮੁਹੱਲਾ ਕਮੇਟੀਆਂ ਵਿੱਚ ਇਹਨਾਂ ਪ੍ਰਵਾਸੀਆਂ ਦੀ ਸਹੀ ਪਹਿਚਾਣ ਕਰਕੇ, ਸ਼ਨਾਖਤ ਕਰਕੇ ਇਹਨਾਂ ਨੂੰ Punjab ਦੇ ਵਿੱਚ ਰੁਕਣ ਦੀ ਇਜਾਜ਼ਤ ਦੇਣੀ ਹੈ, ਕਿਉਂਕਿ ਧੱਕਾ ਕਿਸੇ ਨਾਲ ਵੀ ਹੋਣਾ ਮਾੜਾ। ਅਸੀਂ ਵੀ Punjabi ਪ੍ਰਵਾਸੀ ਹਾਂ, ਬਹੁਤ ਵੱਡਾ ਹਿੱਸਾ ਕੈਨੇਡਾ ਵਿੱਚ ਰਹਿੰਦਾ, ਅਪਰਾਧ ਅਸੀਂ ਵੀ ਕਰਦੇ ਹਾਂ। ਜੇਕਰ ਮੈਂ ਜਿਸ ਤਰੀਕੇ ਨਾਲ ਪ੍ਰਵਾਸੀਆਂ ਦਾ ਟਾਈਮਲਾਈਨ ਦੱਸੀ ਆ ਦੋ ਹਜ਼ਾਰ ਤੋਂ, ਉੱਨੀ ਸੌ ਨੜਿਨਵੇਂ ਤੋਂ, ਨੱਬੇ ਤੋਂ, ਤਾਂ ਮੈਂ ਪ੍ਰਵਾਸੀ ਪੰਜਾਬੀਆਂ ਦੀ ਟਾਈਮਲਾਈਨ ਵੀ ਦੱਸ ਸਕਦਾ। ਸਾਡੇ ਵੀ ਗੈਂਗ ਬਣੇ ਨੇ, ਪਰ ਹਾਂ ਸਾਡੇ Punjabi ਵੀ ਬਹੁਤ ਡੌਂਕੀ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਬਣੇ ਹੋਏ ਨੇ। ਸੋ ਜੇਕਰ ਉੱਥੇ ਸਾਡੇ ਪੰਜਾਬੀਆਂ ਦੇ ਵੱਲੋਂ ਉੱਥੋਂ ਦੇ ਲੋਕਾਂ ਨੂੰ ਇਸ ਤਰੀਕੇ ਦਾ ਸਮਾਜਿਕ ਖਤਰਾ ਹੋਵੇਗਾ ਤੇ ਫਿਰ ਉਹ ਵੀ ਚੀਕਾਂ ਮਾਰਨਗੇ। ਸੋ ਸਮਾਜ ਨੂੰ ਪੂਰੇ ਦੇ ਪੂਰੇ ਚੱਕਰ ਨੂੰ ਸਮਝਣਾ ਪਏਗਾ। ਜਦੋਂ ਤੱਕ ਇਹ ਗਲਤ ਚੱਕਰ ਜਾਰੀ ਰਹੇਗਾ, ਛੋਟੇ-ਛੋਟੇ ਜ਼ਿੰਦਗੀ ਵਰਗੇ ਬੱਚਿਆਂ ਦੀ ਜ਼ਿੰਦਗੀ ਹਮੇਸ਼ਾ ਖਤਰੇ ਵਿੱਚ ਰਹੇਗੀ। ਇਹ ਕੇਵਲ ਇੱਕ ਕਹਾਣੀ ਨਹੀਂ ਹੈ, ਅਸਲ ਵਿੱਚ ਸਾਡੀ ਸੱਚਾਈ ਅਤੇ ਸਾਡੇ ਹਰ ਇੱਕ ਦੀ ਜ਼ਿੰਮੇਵਾਰੀ ਦੀ ਕਹਾਣੀ ਹੈ। ਹੁਣ ਮੈਂ ਤੁਹਾਡੇ ਤੋਂ ਵਿਦਾ ਲਵਾਂਗਾ, ਪਰ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇਹ ਸੱਚਾਈ ਨੂੰ ਜ਼ਿਆਦਾ ਲੋਕਾਂ ਤੱਕ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਔਰ ਆਪੋ ਆਪਣੀਆਂ ਪੰਚਾਇਤਾਂ, ਆਪਣੇ ਮੁਹੱਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪਾਉਣਾ। ਬਾਹਰੋਂ ਆਏ ਪ੍ਰਵਾਸੀਆਂ ਨੂੰ, ਜਿਹੜੇ ਖਾਲੀ ਪਲਾਟ ਪਏ ਨੇ ਉਹਨਾਂ ਵਿੱਚ ਪ੍ਰਵਾਸੀ ਰਹਿੰਦੇ ਨੇ, ਰੰਗ ਵਾਲਾ ਪ੍ਰਵਾਸੀ ਹੈ, ਪਲੰਬਰ ਵਾਲਾ ਪ੍ਰਵਾਸੀ ਹੈ, ਕੰਧਾਂ ਬਣਾਉਣ ਵਾਲਾ ਪ੍ਰਵਾਸੀ ਹੈ, ਉਹ ਪ੍ਰਵਾਸੀ ਉਦੋਂ ਤੱਕ ਖਤਰਾ ਨਹੀਂ ਆ ਜਦੋਂ ਤੱਕ ਉਹਦੀ ਪਹਿਚਾਣ ਹੈ, ਪਰ ਜੇ ਬਿਨਾਂ ਪਹਿਚਾਣ ਦੇ, ਬਿਨਾਂ ਪੁਲਿਸ ਵੈਰੀਫਿਕੇਸ਼ਨ ਦੇ ਕੋਈ ਬੰਦਾ ਸਾਡੇ ਸਮਾਜ ਦੇ ਵਿੱਚ ਘੁੰਮ ਰਿਹਾ, ਉਹ ਸਾਡੇ ਲਈ ਬਿਲਕੁਲ ਉਨਾ ਹੀ ਵੱਡਾ ਖਤਰਾ ਹੋ ਸਕਦਾ ਜਿੰਨੇ ਵੱਡੇ ਖਤਰੇ ਨੇ ਉਸ ਮਾਸੂਮ ਜ਼ਿੰਦਗੀ ਤੋਂ ਉਸ ਦੀ ਜ਼ਿੰਦਗੀ ਲੈ ਲਈ, ਪਰਿਵਾਰ ਤੋਂ ਉਸ ਦਾ ਭਵਿੱਖ ਲੈ ਲਿਆ, ਇੱਕ ਭੈਣ ਤੋਂ ਬਹੁਤ ਮਾਸੂਮ, ਬਹੁਤ ਸੋਹਣਾ, ਬਹੁਤ ਪਿਆਰਾ ਬੱਚਾ ਭਰਾ ਲੈ ਲਿਆ, ਇੱਕ ਮਾਂ ਤੋਂ ਆਪਣੀ ਔਲਾਦ ਲੈ ਗਿਆ, ਇੱਕ ਬਾਪ ਨੂੰ ਰੋਂਦੇ ਕੁਰਲਾਉਂਦੇ ਛੱਡ ਗਿਆ ਕਿ ਆਖਰ ਜ਼ਿੰਦਗੀ ਦੇ ਵਿੱਚ ਮੈਂ ਕੀ ਕਮਾਇਆ। ਧੰਨਵਾਦ।